ਚਲੋ ਜੀ, ਗੁੱਡ ਈਵਨਿੰਗ ਹੈ ਜੀ, ਸ਼ਾਮ ਦਾ ਟਾਈਮ ਹੈ ਜੀ ਔਰ 3:45 ਵੱਜ ਗਏ ਆ। ਤੇ ਅੱਜ ਸਾਡੇ ਘਰੇ ਆਈ ਹੈ ਗੁਰਕਿਰਪਾ ਆਂਟੀ ਔਰ ਅੰਕਲ ਜੀ ਔਰ ਉਹਨਾਂ ਦੇ ਬੇਟੇ, ਔਰ ਮੈਂ ਫਿਲਹਾਲ ਉਹਨਾਂ ਦੇ ਬੇਟੇ ਨੂੰ ਲਊਂਗੀ ਵਿੱਚ, ਜੋ ਕਿ ਮੇਰੇ ਬ੍ਰਦਰ ਲੱਗਦੇ ਆ, ਹਨਾ। ਤੇ ਫਿਲਹਾਲ ਉਹ ਆਏ ਤੇ ਕੋਈ ਕੰਮ, ਇੱਧਰ ਨੂੰ ਲੰਘੇ ਤੇ ਆਂਦੇ ਆਂਦੇ ਮਿਲਣ ਆ ਗਏ। ਤੇ ਬਹੁਤ ਵਧੀਆ ਲੱਗਿਆ ਮੈਨੂੰ ਆਂਟੀ ਜੀ ਨੂੰ ਵੀ ਮਿਲ ਕੇ। ਔਰ ਆਂਟੀ ਔਰ ਅੰਕਲ ਜੀ ਵੀਡੀਓ ਦੇ ਵਿੱਚ ਮੈਂ ਨਹੀਂ ਲਏ, ਲੇਕਿਨ ਮੈਂ ਬ੍ਰਦਰ ਨੂੰ ਵੀਡੀਓ ਦੇ ਵਿੱਚ ਲੈ ਰਹੀ ਹਾਂ। ਇਹ ਬ੍ਰਦਰ ਦਾ ਵੀ ਚੈਨਲ ਹੈ ਸਾਡੇ ਦਾ, ਔਰ ਬ੍ਰਦਰ ਦਾ ਨਾਮ ਤੁਹਾਨੂੰ ਆਪ ਦੱਸਣਗੇ ਇਹ। ਦੱਸੋ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਡਾਕਟਰ ਹਰਿੰਦਰ। ਤੁਸੀਂ ਮੈਨੂੰ YouTube ਤੇ Instagram ਤੇ ਦੋਨਾਂ 'ਤੇ ਜਾ ਕੇ ਫੋਲੋ ਕਰ ਸਕਦੇ ਹੋ।
ਹਾਂਜੀ, ਆਪਣੇ ਚੈਨਲ ਦਾ ਨਾਮ ਦੱਸ ਦਿਓ।
ਮੇਰੇ ਚੈਨਲ ਦਾ ਨਾਮ ਡਾਕਟਰ ਹਰਿੰਦਰ ਸਿੰਘ ਸੰਧੂ ਹੈ।
ਹਾਂਜੀ, ਡਾਕਟਰ ਹਰਿੰਦਰ ਸਿੰਘ ਸੰਧੂ ਇਹਨਾਂ ਦੇ ਚੈਨਲ ਦਾ ਨਾਮ ਹੈ ਜੀ। ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਨਾਲੇ, ਹਨਾ, ਔਰ ਨਾਲੇ ਪਲੀਜ਼ ਫੋਲੋ ਕਰਿਓ ਇਹਨਾਂ ਨੂੰ, ਹਨਾ। ਤੇ ਵੀਰ ਜੀ ਵਿਚਾਰੇ ਆਏ ਆ ਇੰਨੇ ਵਧੀਆ, ਇਹਨਾਂ ਦਾ ਮਤਲਬ ਬੱਚਿਆਂ ਦਾ ਨਾ ਚਾਈਲਡ, ਇਹ ਇੱਕ ਬੱਚਿਆਂ ਦਾ ਜੋ ਵੀ ਹੁੰਦਾ ਬੱਚਿਆਂ ਦਾ ਸਪੈਸ਼ਲਿਸਟ ਹੈ।
ਸਪੈਸ਼ਲਿਸਟ। Child specialist.
ਹਾਂਜੀ।
MD paediatrics.
ਹਾਂਜੀ, ਬੱਚਿਆਂ ਦੇ ਲਈ ਮਤਲਬ ਤੁਸੀਂ ਕਿਆ ਕਿਆ ਸਮਝਾਉਂਦੇ ਹੋ, ਮਤਲਬ ਬੱਚੇ ਕੀ?
ਬੱਚਿਆਂ ਦੇ ਕੋਈ ਵੀ ਨਯਾ ਕੇਸ ਹੋ ਗਿਆ ਜਾਂ ਕੋਈ ਵੀ ਬਿਮਾਰੀ ਹੋ ਗਈ, ਉਹਨੂੰ ਐਕਸਪਲੇਨ ਕਰਤਾ ਡਿਟੇਲ 'ਚ, ਕਿਉਂਕਿ OPD 'ਚ ਜਿੰਨੇ ਵੀ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਰੋਜ਼ ਇੱਕ ਕੇਸ ਮੈਂ ਡਿਸਕਸ ਕਰਦਾ ਵੀ ਇਸ ਬੱਚੇ ਨੂੰ ਕੀ ਹੋ ਸਕਦਾ ਹੈ, ਕੀ ਇਹਦਾ ਇਲਾਜ ਹੈ, ਕਿਹਦੇ ਕਰਕੇ ਇਹ ਹੋਇਆ ਤੇ ਇਹ ਕਿਵੇਂ ਹੁੰਦਾ।
ਹਾਂਜੀ, ਔਰ ਤੁਸੀਂ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ, ਅੱਜ ਕੱਲ੍ਹ ਛੋਟੇ ਤੋਂ ਲੈ ਕੇ ਬੜੇ ਬੱਚਿਆਂ ਨੂੰ ਵੀ ਬਿਮਾਰੀਆਂ ਬਹੁਤ ਲੱਗਦੀਆਂ, ਹਨਾ, ਔਰ ਕੇਅਰ ਬਹੁਤ ਜ਼ਰੂਰੀ ਹੈ ਬੱਚਿਆਂ ਦੀ। ਤੋ ਇਸ ਲਈ ਇੱਕ ਡਾਕਟਰ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਬੱਚਿਆਂ ਦਾ ਸਪੈਸ਼ਲਿਸਟ। ਤੋ ਇਹ ਬ੍ਰਦਰ ਇੰਨੀ ਵਧੀਆ ਟ੍ਰੀਟਮੈਂਟ ਦੱਸਦੇ ਆ ਨਾ ਬੱਚਿਆਂ ਦਾ, ਤੁਸੀਂ ਜ਼ਰੂਰ ਸੁਣ ਕੇ ਦੇਖਿਆ ਕਰੋ। ਵੀਰੇ ਨੇ ਸਟੱਡੀ, ਤੁਸੀਂ ਹੁਣ ਦੱਸੋਗੇ ਕਿੱਥੇ ਤੱਕ ਕਰੀ ਵੀ ਹੈ? ਵੀਰੇ ਨੂੰ ਮਤਲਬ ਬਹੁਤ ਜ਼ਿਆਦਾ ਨੌਲੇਜ ਹੈ। ਵੀਰੇ, ਦੱਸਿਓ ਕਿੰਨੀ ਸਟੱਡੀ ਹੈ ਤੁਹਾਡੀ?
ਮੈਂ MBBS ਕੀਤੀ ਹੈ ਤੇ ਉਹਦੇ ਬਾਅਦ ਪੋਸਟ ਗ੍ਰੈਜੂਏਸ਼ਨ ਕੀਤੀ ਹੈ MD ਪੀਡੀਆਟ੍ਰਿਕਸ 'ਚ। ਉਸ ਤੋਂ ਬਾਅਦ ਸੀਨੀਅਰ ਰੈਜ਼ੀਡੈਂਸੀ ਕੀਤੀ ਹੈ, ਅਸਿਸਟੈਂਟ ਪ੍ਰੋਫੈਸਰਸ਼ਿਪ ਕੀਤੀ ਹੈ 1.5 ਸਾਲ, ਤੇ ਹੁਣ ਮੈਂ ਗਵਰਨਮੈਂਟ ਮੈਡੀਕਲ ਆਫੀਸਰ ਹਾਂ ਹਰਿਆਣਾ ਗਵਰਨਮੈਂਟ 'ਚ।
ਹਾਂਜੀ, ਤੋ ਦੇਖੋ ਤੁਸੀਂ, ਵੀਰੇ ਦੇ ਵਿੱਚ ਐਟੀਟਿਊਡ ਬਿਲਕੁਲ ਨਹੀਂ ਹੈਗਾ, ਇੰਨਾ ਮਤਲਬ ਨਰਮ ਸੁਭਾਅ ਹੈ ਨਾ ਵੀਰੇ ਦਾ। ਔਰ ਇੱਕ ਬੱਚਿਆਂ ਨੂੰ ਕਹਿੰਦੇ ਆ ਨਾ ਵੀ ਜ਼ਰੂਰ ਤੁਸੀਂ ਕੇਅਰ ਦੀ ਲੋੜ ਹੁੰਦੀ ਹੈ ਤੇ ਸਪੈਸ਼ਲਿਸਟ, ਸੌਰੀ, ਬੱਚਿਆਂ ਦੇ, ਹਨਾ, ਤੇ ਤੁਸੀਂ ਜ਼ਰੂਰ ਫੋਲੋ ਕਰਿਓ ਵੀਰੇ ਨੂੰ। ਇੱਕ ਵਾਰ ਫੇਰ ਤੁਹਾਡਾ ਦੱਸ ਦਿੰਨੀ ਆ ਮੈਂ ਚੈਨਲ ਦਾ ਨਾਮ, ਹਰਿੰਦਰ ਸਿੰਘ ਸੰਧੂ। ਇਹਨਾਂ ਦੇ ਚੈਨਲ ਦਾ ਨਾਮ ਹੈ ਹਰਿੰਦਰ ਸਿੰਘ ਸੰਧੂ। ਸਾਰੇ ਜਣੇ ਜਾ ਕੇ ਫੋਲੋ ਕਰ ਲਓ ਜੀ ਸਾਰੇ ਜਣੇ। ਤੇ ਚਲੋ ਜੀ, ਮਿਲਦੇ ਹਾਂ ਜੀ ਆਪਾਂ ਥੋੜੀ ਦੇਰ ਤੱਕ। ਜਸਟ ਅੱਜ ਆਏ ਤੇ ਜੀ ਸਾਡੇ ਘਰ ਮਹਿਮਾਨ, ਮਹਿਮਾਨ ਨਹੀਂ, ਕੁਛ ਆਪਣੇ ਹੀ ਥੇ। ਔਰ ਸਾਡੇ ਘਰ ਆਏ ਤੇ ਅੱਜ ਗੁਰਕਿਰਪਾ aunty, thank you so much, ਜੋ ਕਿ ਜਿਨ੍ਹਾਂ ਦਾ ਖੁਦ ਦਾ ਚੈਨਲ ਹੈ, ਉਹਨਾਂ ਦੇ ਚੈਨਲ ਦਾ ਨਾਮ ਹੈ ਗੁਰਕਿਰਪਾ 1300, ਹਨਾ, 1300, ਔਰ ਉਹਨਾਂ ਦਾ ਚੈਨਲ ਹੈ। ਤੇ ਵੈਸੇ ਹੀ ਵਿਚਾਰੇ ਲੰਘ ਰਹੇ ਤੇ, ਹਨਾ, ਕਹਿੰਦੇ ਵੀ ਚਲੋ ਮੈਂ ਵੀ ਵਲੋਗਰ ਹਾਂ, ਉਹ ਵੀ ਵਲੋਗਰ ਹੈ, ਵੀ ਚਲੋ ਆਪਾਂ ਮਿਲ ਲੈਂਦੇ ਹਾਂ ਆਪਸ ਦੇ ਵਿੱਚ। ਔਰ ਉਹਨਾਂ ਦਾ ਬੇਟਾ ਵੀ ਆਇਆ ਤਾ ਨਾਲ, ਉਹਨਾਂ ਦੇ ਬੇਟੇ ਨੇ ਸਟੱਡੀ ਕਰੀ ਹੋਈ ਆ ਬਹੁਤ ਜ਼ਿਆਦਾ, ਤੇ ਬਾਕੀ ਨੇਚਰ ਬਹੁਤ ਅੱਛਾ ਥਾ ਉਹਨਾਂ ਦੇ ਬੇਟੇ ਦਾ ਵੀ ਬਹੁਤ ਜ਼ਿਆਦਾ। ਔਰ ਮੈਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਪਲੀਜ਼ ਸਪੋਰਟ ਕਰਿਓ ਆਂਟੀ ਕੇ ਚੈਨਲ ਨੂੰ, ਤਾਂ ਚਲੋ ਹੋ ਹੀ ਰਹੀ ਹੈ, ਹਨਾ, ਉਹਨਾਂ ਦੇ ਬੇਟੇ ਨੂੰ ਵੀ ਸਪੋਰਟ ਕਰਿਓ। ਹਰਵਿੰਦਰ ਸਿੰਘ ਡਾਕਟਰ ਹਰਵਿੰਦਰ ਸੰਧੂ ਕੇ ਨਾਮ ਤੇ, ਸੌਰੀ, ਸਿੱਧੂ ਕੇ ਨਾਮ ਤੇ, ਹਾਂ ਸਿੱਧੂ। ਤੇ ਪਲੀਜ਼ ਤੁਸੀਂ ਜ਼ਰੂਰ ਸਪੋਰਟ ਕਰਿਓ ਉਹਨਾਂ ਨੂੰ ਵੀ। ਤੇ ਚੈਨਲ ਬਹੁਤ ਵਧੀਆ ਜੀ ਆਪਣਾ, ਜੋ ਇੱਕ ਚਾਈਲਡ ਕੀ ਹੈਲਥ ਹੁੰਦੀ ਆ ਬੱਚਿਆਂ ਕੀ, ਹਨਾ, ਚਾਈਲਡ ਸਪੈਸ਼ਲਿਸਟ ਹੈ ਉਹ, ਤੇ ਵਧੀਆ ਆਪਣਾ ਟ੍ਰੀਟਮੈਂਟ ਹੈ ਉਹਨਾਂ ਦਾ, ਇਲਾਜ ਵਧੀਆ ਆ, ਤੇ ਗੌਰਮੈਂਟ ਜੋਬ ਹੈ ਉਹਨਾਂ ਦੀ ਆਪਣੀ, ਔਰ ਫਿਰ ਵੀ ਉਹਨਾਂ ਦਾ ਖੁਦ ਦਾ ਚੈਨਲ ਹੈ, ਤੇ ਬੱਚਿਆਂ ਦੀ ਕੇਅਰ ਵੀ ਬਹੁਤ ਜ਼ਰੂਰੀ ਹੈ। ਪਲੀਜ਼ ਤੁਸੀਂ ਸਾਰੇ ਜਣੇ ਸਪੋਰਟ ਕਰਿਆ ਕਰੋ, ਦੇਖਿਆ ਕਰੋ। ਜ਼ਿੰਦਗੀ ਦੇ ਵਿੱਚ ਕਹਿੰਦੇ ਆ ਨਾ, ਭੱਜ ਦੌੜ ਦੇ ਵਿੱਚ ਕੁਝ ਗੱਲਾਂ ਕੇਅਰ ਦੀਆਂ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਹਨਾ। ਸਰੀਰ ਦੀ ਕੇਅਰ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿੰਦਗੀ ਦੇ ਕੰਮ ਧੰਦੇ ਕਦੇ ਨਹੀਂ ਮੁੱਕਣੇ, ਨਾ ਮੁੱਕੇ ਆ। ਤੇ ਪਲੀਜ਼ ਤੁਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖਿਆ ਕਰੋ, ਆਪਣੇ ਨਾਲ ਨਾਲ ਬੱਚਿਆਂ ਦਾ ਵੀ ਰੱਖਣਾ ਹੈ। ਖਾਸ ਕਰਕੇ ਬੱਚਿਆਂ ਨੂੰ ਤਾਂ ਜ਼ਿਆਦਾ ਧਿਆਨ ਰੱਖਣ ਦੀ ਬਹੁਤ ਲੋੜ ਹੈ। ਇਸ ਕਰਕੇ ਬੱਚਿਆਂ ਨੂੰ ਤੁਸੀਂ ਬੱਚਿਆਂ ਵਾਲੇ ਚੈਨਲ ਤੇ ਹੀ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਬੱਚਿਆਂ ਦੀ ਦੇਖਭਾਲ ਕਰਨੀ ਹੈ, ਹਨਾ, ਕਿਵੇਂ ਉਹਨਾਂ ਦਾ ਟ੍ਰੀਟਮੈਂਟ ਕਰਨਾ, ਕਿਵੇਂ, ਚਲੋ ਟ੍ਰੀਟਮੈਂਟ ਤਾਂ ਇੱਕ ਡਾਕਟਰ ਨੇ ਕਰਨਾ ਹੁੰਦਾ ਹੈ, ਲੇਕਿਨ ਫਿਰ ਵੀ ਇੱਕ ਸਲਾਹ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਡਾਕਟਰ ਦੀ। ਤੇ ਬਾਕੀ ਮੈਨੂੰ ਬਹੁਤ ਵਧੀਆ ਲੱਗਿਆ, ਅੱਜ ਆਂਟੀ ਆਈ ਥੀ, ਗੁਰਕਿਰਪਾ ਆਂਟੀ, ਔਰ ਇਤਨੀ ਸਾਰੀਆਂ ਕਹਿੰਦੇ ਆ ਨਾ, ਵਿਚਾਰੀ ਖੁਸ਼ ਹੋਈ ਨਾ ਮਿਲ ਕੇ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਮੈਨੂੰ ਆਏਂ ਤਾਂ ਵੀ ਸ਼ਾਇਦ ਆਂਟੀ ਉਹ ਹੋਏਗੀ, ਲੇਕਿਨ ਆਂਟੀ ਕੇ ਅੰਦਰ ਬਿਲਕੁਲ ਵੀ ਐਟੀਟਿਊਡ ਨਹੀਂ ਥਾ। ਮੇਨ ਚੀਜ਼ ਇਹ ਹੈ, ਉਹਨਾਂ ਕੀ ਫੈਮਿਲੀ ਬਿਲਕੁਲ ਵਧੀਆ ਥੀ। ਅੱਜ ਸੱਚੀ ਮਿਲ ਕੇ ਐਂ ਲੱਗਿਆ ਕਿ ਆਪਣੇ ਜੇ ਲੱਗੇ ਮਿਲ ਕੇ, ਹਨਾ, ਐਂ ਲੱਗਿਆ ਵੀ ਜਿਵੇਂ ਆਪਣੇ ਆਪਣੇ ਜੇ ਆ। ਤੇ ਜੋਤ ਐਂਡ ਰੂਪ, ਜੋਤ ਗਈ ਹੈ ਟਿਊਸ਼ਨ, ਰੂਪ ਬਾਹਰ ਖੇਲ ਰਹੀ ਆ। ਤੇ ਬਸ ਇੰਨੀ ਕੁ ਗੱਲਬਾਤ ਕਰਨੀ ਸੀ ਮੈਂ। ਬਾਕੀ ਮੇਰਾ ਬਹੁਤ ਜ਼ਿਆਦਾ ਵਧੀਆ ਦਿਲ ਲੱਗਿਆ ਅੱਜ, ਬਹੁਤ ਜ਼ਿਆਦਾ ਜੀ। ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਅੱਜ ਹੈ ਜੀ ਪਹਿਲਾ ਨਰਾਤਾ, ਜੈ ਮਾਤਾ ਦੀ ਸਾਰਿਆਂ ਨੂੰ। ਔਰ ਨਰਾਤੇ ਸਟਾਰਟ ਹੈ ਜੀ, ਅੱਜ ਪਹਿਲਾ ਨਰਾਤਾ ਹੈ। ਸਾਰਿਆਂ ਨੂੰ ਨਰਾਤੇ ਦੀਆਂ ਨਾ ਬਹੁਤ ਬਹੁਤ, ਪਹਿਲੇ ਨਰਾਤੇ ਦੀਆਂ ਸ਼ੁਭਕਾਮਨਾਵਾਂ। ਮਾਤਾ ਰਾਣੀ ਸਭ ਪਰ ਕਿਰਪਾ ਬਣਾ ਕੇ ਰੱਖੇ, ਹਨਾ। ਤੇ ਲੋ ਜੀ, ਆਪਾਂ ਜਾ ਰਹੇ ਹਾਂ ਜੀ ਅੱਜ ਮਨਸਾ ਮਾਤਾ, ਕੁਲ ਕੀ ਦੇਵੀ ਹੈ ਜੀ ਸਾਡੀ ਮਨਸਾ ਮਾਤਾ, ਪੰਚਕੂਲੇ, ਹਨਾ, ਉੱਥੇ ਜਾ ਰਹੇ ਹਾਂ ਆਪਾਂ। ਔਰ ਵਕੀਲ ਸਾਹਿਬ ਵੀ ਨਾਲ ਹੈ, ਬੱਚੇ ਵੀ ਨਾਲ ਹੈ, ਕਿਉਂਕਿ ਵਕੀਲ ਸਾਹਿਬ ਨੇ ਆ ਕੇ ਕੋਰਟ ਮਾ ਜਾਣਾ ਬਾਅਦ ਮਾ। ਇਸ ਕਰਕੇ ਅਸੀਂ ਘਰ ਤੇ ਨਿਕਲੇ ਹਾਂ 4:45 ਵਜੇ। ਦੇਖਦੇ ਹਾਂ ਜੇ ਭੀੜ ਨਾ ਹੋਈ ਤਾਂ ਸਾਡਾ ਮੱਥਾ ਆਰਾਮ ਤੇ ਟੇਕਿਆ ਜਾਊਗਾ। ਮੋਸਟਲੀ ਅਸੀਂ ਇਸੀ ਟਾਈਮ ਨਿਕਲਦੇ ਹਾਂ, ਕਿਉਂਕਿ ਇਸ ਟਾਈਮ ਨਾ ਸ਼ਾਂਤੀ ਹੁੰਦੀ ਹੈ, ਬਿਲਕੁਲ ਭੀੜ ਨਹੀਂ ਹੁੰਦੀ ਹੈਗੀ। ਬਾਕੀ ਅੱਗੇ ਜਾ ਕੇ ਪਤਾ ਲੱਗੂਗਾ। ਔਰ ਕੱਲ ਆਏ ਤੇ ਮੇਰੇ ਕੋਲ, ਜੋ ਤੁਸੀਂ ਵਲੌਗ ਦੇ ਵਿੱਚ ਦੇਖੇ ਹੈ, ਗੁਰਕਿਰਪਾ ਆਂਟੀ ਔਰ ਉਹਨਾਂ ਦੇ ਬੇਟਾ ਜੋ ਕਿ ਇੱਕ ਡਾਕਟਰ ਹੈ, ਹਨਾ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ।
ਪਹਿਲੇ ਨਰਾਤੇ ਕੀ ਸਭ ਨੂੰ ਪਹਿਲਾਂ ਤਾਂ ਸ਼ੁਭਕਾਮਨਾਵਾਂ, ਮਾਤਾ ਤੁਹਾਡੇ ਘਰਾਂ, ਸਾਰਿਆਂ ਦੇ ਘਰਾਂ ਪ੍ਰਵੇਸ਼ ਕਰਨ, ਲਕਸ਼ਮੀ ਧਨ ਸੰਪਦਾ ਲੈ ਕੇ ਆਉਣ। ਔਰ ਸਾਡੇ ਘਰ ਵੀ ਰਜਿੰਦਰ ਵਾਸਤੇ ਬਹੁਤ ਵਧੀਆ ਗੱਲਬਾਤ ਹੋ ਗਈ। ਫਸਟ ਨਰਾਤਾ ਤਾ ਤੇ ਰਾਤ ਮੇਲ ਆ ਗਈ ਪੇ ਦੀ, please check your balance. ਤੇ ਸ਼ਾਮ ਨੂੰ ਆ ਕੇ ਜਾਂ ਮੈਂ ਫ੍ਰੀ ਹੋਊਂਗਾ, ਫਿਰ ਬੈਂਕ ਜਾਊਂਗੇ।
ਹਾਂ, ਫਿਰ ਬੈਂਕ ਜਾਊਂਗੇ। ਮਾਤਾ ਰਾਣੀ ਕਿਰਪਾ ਕਰੇ। ਅੱਜ ਪਹਿਲਾ ਨਰਾਤਾ ਹੈ ਔਰ ਦੇਖਦੇ ਹਾਂ ਜੀ ਪੇਮੈਂਟ ਕਿੰਨੀ ਆਂਦੀ ਹੈ। ਬਾਕੀ ਸਾਰੇ ਜਣੇ ਹਨਾ ਦੁਆਵਾਂ ਕਰੋ ਕਿ ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ ਮਤਲਬ ਪੇਮੈਂਟ ਹੋ ਰਹੀ ਹੈ। ਮੈਂ ਇਕੱਲੀ ਕੁਛ ਨਹੀਂ ਹੈ, ਕਿਉਂਕਿ ਜੇ ਤੁਸੀਂ ਮੈਨੂੰ ਦੇਖ ਰਹੇ ਆ ਹਨਾ, ਤਾਂ ਹੀ ਮੈਨੂੰ ਮੇਰੇ ਚੈਨਲ ਦੇ ਉੱਪਰ ਕਹਿੰਦੇ ਆ ਗਰੋ ਹੋ ਰਿਹਾ, ਤੁਹਾਡੇ ਕਾਰਨ ਹੀ ਹੋਊਗਾ ਜੋ ਵੀ ਹੈਗਾ ਆ। ਔਰ ਇੱਕ ਮਾਤਾ ਰਾਣੀ ਦੇ, ਵਾਹਿਗੁਰੂ ਪਰਮਾਤਮਾ ਜਿੰਨੇ ਵੀ ਹੈਗੇ ਆ, ਦੇਵੀ ਦੇਵਤੇ, ਈਰ ਫਕੀਰ, ਸਭ ਦੀ ਕਿਰਪਾ ਨਾਲ ਹਨਾ। ਚਲੋ ਜੀ, ਚੱਲਦੇ ਹਾਂ ਆਪਾਂ ਅੱਗੇ ਨੂੰ।
ਬੋਲੋ ਸੱਚੇ ਦਰਬਾਰ
ਕੀ ਜੈ। ਜੈ ਮਾਤਾ ਕੀ। ਬੱਚੇ ਸੋ ਗਏ ਪਿੱਛੇ, ਰੂਪ ਤਾਂ ਸੋ ਗਈ। ਕੇਲੇ ਵੀ ਆ ਆਪਣੇ ਪਾ, ਬਰਫੀ ਵੀ ਆ। ਦੱਸ ਕਿਆ ਖਾਣਾ? ਸਵੇਰੇ ਸਵੇਰੇ ਬਾਨਾ ਜੋ ਦੇ ਦੇ ਨੂੰ ਇੱਕ ਬਨਾਨਾ ਖਾ ਲੇਗੀ।
ਮਾਤਾ ਕੇ ਦਰਬਾਰ ਕੀ।
ਲਓ ਜੀ, ਪੰਚਕੂਲਾ ਤੋਂ ਆਪਾਂ ਪਹੁੰਚ ਗਏ।
ਇੱਧਰ ਕਰ ਲਾ ਹੁਣ, ਦੇਖੋ।
ਪਹੁੰਚ ਗਏ ਹਾਂ ਜੀ ਪੰਚਕੂਲਾ।
ਜੋਤ ਇਹਦੇ ਕਰਾ ਦਈਏ ਬਾਹਰ। ਅਰੇ ਇਹ ਵੀ ਨਾ ਪਾਈਏ, ਇਹਨੂੰ ਤਿਆਰ ਕਰਕੇ ਪਾਉਂਗੇ।
ਅਰੇ ਬੋਲੋ।
ਜੈ ਮਾਤਾ ਕੀ।
ਉੱਚੀ ਬੋਲੋ। ਲੋ ਜੀ, ਲੋ ਜੀ, ਮਨਸਾ ਮਾਤਾ ਦਾ ਮੇਨ ਗੇਟ ਆ ਗਿਆ।
ਮਾਤਾ ਕੀ।
ਮਾਤਾ ਰਾਣੀ ਪਹੁੰਚ ਚੁੱਕੇ ਆਪਾਂ ਪੰਚਕੂਲਾ ਮਨੀ ਮਾਜਰਾ ਔਰ ਮੇਨ ਗੇਟ ਆਪਾਂ ਐਂਟਰੀ ਹੋ ਗਈ ਹੈ। ਲੋ ਜੀ, ਇੱਧਰ ਆ ਗਿਆ ਕੂਣੀ ਸਾਹਿਬ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ ਵੀ ਬੋਲੋ ਸਾਰੇ ਜਣੇ। ਇਹ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਮਾਤਾ ਰਾਣੀ ਦਾ ਮੰਦਿਰ ਹੈ। तो लो जी, इधर माता रानी के हो रहे हैं साक्षात दर्शन, जो बाहर LCD लाई हुई है इन्होंने, ਔਰ ਉਰੇ ਮਾਤਾ ਰਾਣੀ ਕੇ ਦਰਸ਼ਨ ਹੋ ਰਹੇ ਹੈਂ ਜੀ, ਕਿਉਂਕਿ ਅਸੀਂ ਬਾਹਰੋਂ ਹੀ ਦਰਸ਼ਨ ਪਾ ਲੈਂਦੇ ਹਾਂ, ਅੰਦਰ ਭੀੜ ਦੇ ਵਿੱਚ ਇੰਨਾ ਦਰਸ਼ਨ ਹੁੰਦੇ ਨਹੀਂ ਹੈਗੇ। ਤੇ ਹੁਣ ਚੱਲਦੇ ਹਾਂ ਜੀ ਅੱਗੇ ਨੂੰ। ਲੋ ਜੀ, ਪਹੁੰਚ ਗਏ ਆਪਾਂ ਮਾਤਾ ਰਾਣੀ ਕੇ ਮੰਦਰ। ਜੈ ਮਾਤਾ ਕੀ। ਔਰ ਲਾਈਨ ਲੱਗੀ हुई है ਬਹੁਤ ਲੰਬੀ ਜੀ। ਕਿੰਨੀ ਭੀੜ ਹੋ ਰਹੀ ਹੈ ਮਾਤਾ ਮਨਸਾ ਦੇਵੀ, ਪਿੱਛੇ ਤੱਕ ਲਾਈਨਾਂ ਲੱਗੀ ਹੋਈਆਂ। ਇਹ ਦੇਖੋ, ਪੂਰੀ ਭੀੜ ਲੱਗੀ ਵੀ। ਔਰ ਫਾਈਨਲੀ ਅਸੀਂ ਕਟਾਈ ਹੈ ਜੀ ਪਰਚੀ, ਕਿਉਂਕਿ ਲਾਈਨ ਮਾ ਨਹੀਂ ਲੱਗਣਾ ਪੈਣਾ। ਔਰ ਲਾਈਨ ਬਹੁਤ ਲੰਬੀ ਹੈ। ਪਰਚੀ ਕਟਾ ਕੇ ਨਾ ਸਿੱਧਾ ਮੱਥਾ ਟਿਕੂਗਾ, ਕਿਉਂਕਿ ਅਸੀਂ ਅੰਦਰ ਜਿਹੜੀ ਇੱਕ ਸਪੈਸ਼ਲ ਪਰਚੀ ਕੱਟਦੀ ਆ, ਉਹ ਕਟਾ ਲਈ, ਨਹੀਂ ਤਾਂ ਲਾਈਨ ਮਾ ਲੱਗਣਾ ਪੈਣਾ ਤਾਂ, ਕਿਉਂਕਿ ਲਾਈਨ ਬਹੁਤ ਲੰਬੀ ਲੱਗੀ ਵੀ ਹੈ। ਇਸ ਹਿਸਾਬ ਤੇ ਤਾਂ ਨਾ 10 11 ਵੱਜ ਜਾਂਦੇ, ਪਰ ਇਹ ਪਰਚੀ ਕਟਾਣੇ ਦਾ ਫਾਇਦਾ ਹੋ ਗਿਆ। ਲੋ ਜੀ, ਆਪਾਂ ਪਹੁੰਚ ਗਏ ਹਾਂ ਸਿੱਧਾ ਮਨਸਾ ਦੇਵੀ ਮਾਤਾ ਰਾਣੀ ਕੇ ਮੰਦਿਰ, ਸਿੱਧਾ ਲਕਸ਼ਮੀ ਦਵਾਰ 2। ਜੈ ਮਾਤਾ ਕੀ, ਜੈ ਮਾਤਾ ਕੀ, ਜੈ ਮਾਤਾ ਕੀ, ਜੈ ਮਾਤਾ ਕੀ।
ਤੇ ਇੱਧਰ ਹੈਗਾ ਜੀ ਸਾਹਮਣੇ ਲੰਗਰ ਹਾਲ ਬਣਿਆ ਹੋਇਆ, ਤੇ ਅਸੀਂ ਇੱਕ ਇੱਕ ਕੱਪ ਚਾਹ ਦੀ ਪੀਵਾਂਗੇ ਕਿਉਂਕਿ ਸਵੇਰੇ ਦੇ ਚੱਲੇ ਹੋਏ ਆ ਘਰ ਤੋਂ। ਤੇ ਫਿਲਹਾਲ ਅਸੀਂ ਪੀਣ ਜਾ ਰਹੇ ਹਾਂ ਜੀ ਚਾਹ। ਸੱਚ ਸੁਣੋ, ਅੱਛਾ ਲੈ ਲਈ। ਲੋ ਜੀ, ਮੱਥਾ ਟੇਕ ਲਿਆ, ਹੁਣ ਆਪਾਂ ਚੱਲੇ ਹਾਂ ਜੀ ਬਾਹਰ। ਆਰਾਮ ਤੇ ਮੱਥਾ ਟੇਕ ਲਿਆ ਸਾਡਾ। ਤੋ ਲੋ ਜੀ, ਮੱਥਾ ਆਪਾਂ ਟੇਕ ਕੇ ਮੁੜ ਗਏ ਹਾਂ ਜੀ ਘਰ ਨੂੰ, ਔਰ 6:45 ਵਜੇ ਦਾ ਟਾਈਮ ਹੋ ਰਿਹਾ ਹੈ। 4:45 ਵਜੇ ਘਰਾਂ ਤੇ ਆਏ ਤੇ, ਯਾਨੀ ਆਰਾਮ ਤੇ ਮੱਥਾ ਟਿਕ ਗਿਆ ਸਾਡਾ। ਔਰ ਭੀੜ ਤਾਂ ਬਹੁਤ ਸੀ, ਪਰ ਅਸੀਂ ਪਰਚੀ ਕਟਾ ਲਈ ਤੀ, ਜੋ ਸਪੈਸ਼ਲ ਅੰਦਰ ਜਾ ਕੇ ਮੱਥਾ ਟੇਕ ਕੇ ਆਨੇ ਆ ਹਨਾ, ਤਾਂ ਕਰਕੇ ਅਸੀਂ ਛੇਤੀ ਆ ਗਏ। ਔਰ ਫਿਲਹਾਲ ਬੱਚੇ ਵੀ ਨਾਲ ਆ, ਰੂਪ ਰੋ ਰਹੀ ਹੈ, ਕਹਿੰਦੀ ਖਿਲੌਣੇ ਨਹੀਂ ਦਵਾਏ ਮੈਨੂੰ। ਚੁੱਪ ਹੋ ਜਾ ਪੁੱਤ। ਤੋ ਰੂਪ ਨੂੰ ਖਿਲੌਣੇ ਦਵਾਣੇ ਆ ਹੁਣ ਅਸੀਂ ਨਾਢਾ ਸਾਹਿਬ ਗੁਰਦੁਆਰਾ ਸਾਹਿਬ ਤੋਂ। ਅਸੀਂ ਇਹਨੂੰ ਕਿਹਾ ਵੀ ਗੁਰਦੁਆਰਾ ਸਾਹਿਬ ਤੇ ਦਵਾ ਦੇਂਗੇ। ਤੇ ਚਲੋ ਜੀ, ਦੇਖਦੇ ਆ ਹੁਣ ਆਪਾਂ ਤੇ ਮਿਲਦੇ ਆ ਹੁਣ ਆਪਾਂ ਘਰ ਜਾ ਕੇ ਹਨਾ। ਬਾਏ ਜੀ, ਟੇਕ ਕੇਅਰ, ਨੈਕਸਟ ਵਲੌਗ ਦੇ ਵਿੱਚ ਮਿਲਾਂਗੇ ਹੁਣ ਆਪਾਂ। ਬਾਏ ਜੀ, ਬਾਏ।